ਪੰਜਾਬੀਓ ਜਾਗੋ, ਨਸ਼ੇ ਛੱਡੋ, ਨਸ਼ੇ ਛੱਡੋ। ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਨਸ਼ੇ ਛੱਡੋ, ਨਸ਼ੇ ਛੱਡੋ।
ਬੰਦ ਕਰੋ, ਬੰਦ ਕਰੋ, ਨਸ਼ਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ, ਨਸ਼ਾ ਕਰਨਾ ਬੰਦ ਕਰੋ।
ਨਸ਼ਾ ਛੱਡੋ, ਨਸ਼ਾ ਛੱਡੋ।
ਨਸ਼ਾ ਪੰਜਾਬ 'ਚ ਬੰਦ ਕਰੋ।
ਚੱਲ ਚਾਚਾ ਫਿਰ।
ਨਸ਼ਾ ਕਰਨਾ ਬੰਦ ਕਰੋ, ਨਸ਼ਾ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਨਸ਼ਾ ਨਹੀਂ ਬਾਈ ਸਾਹਿਬ।
ਦੋ ਦੋ ਲਾਈਨ ਕਰ।
ਨਸ਼ਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਲਈ ਅਤੇ ਨਸ਼ਿਆਂ ਦੇ ਖਿਲਾਫ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਹੋ ਕੇ ਇਹਦੇ ਖਿਲਾਫ ਜੰਗ ਲੜਨੀ ਪਏਗੀ। ਅੱਜ ਬੜੀ ਖੁਸ਼ੀ ਹੈ ਜੋ ਰਿਸਪੈਕਟਡ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜੋ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਬੱਚਿਆਂ ਦੇ ਅੰਦਰ ਬੜਾ ਤਾਲਮੇਲ ਹੈ, ਬੜਾ ਹੀ ਜੋਸ਼ ਹੈ ਬੱਚੇ ਦੇ ਅੰਦਰ, ਜੋ ਨਗਰ ਕੌਂਸਲ ਰਾਜਪੁਰਾ ਦੇ ਸਹਿਯੋਗ ਨਾਲ ਰੈਲੀ ਦਾ ਆਯੋਜਨ ਕੀਤਾ ਗਿਆ ਹੈ ਤੇ ਜੋ ਪੁਲਿਸ ਦੇ ਇੰਸਪੈਕਟਰ ਸਾਹਿਬ ਹੈ ਬਲਵਿੰਦਰ ਸਿੰਘ ਜੀ, ਇਹ ਵੀ ਪੂਰਾ ਕੋਆਪਰੇਟ ਕਰ ਰਹੇ ਹੈ। ਤੇ ਬਾਕੀ ਸਾਡੀ ਵੀ ਸਾਰਿਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ। ਇੱਕ ਯੁੱਧ ਪੰਜਾਬੀਓ ਜਾਗੋ, ਨਸ਼ੇ ਛੱਡੋ, ਇਹ ਸਾਡੀ ਸਾਰਿਆਂ ਨੂੰ ਇਹ ਬੇਨਤੀ ਹੈ ਜੀ।
ਨਸ਼ਾ ਵਿਰੁੱਧ। ਨਸ਼ੇ ਤਿਆਗੋ। ਵੋਟ ਕੱਢੋ।
Thank you.
ਅੱਜ ਨਗਰ ਕੌਂਸਲ ਵੱਲੋਂ, ਮੁਲਾਜ਼ਮਾਂ ਵੱਲੋਂ ਸਾਰੇ ਤੇ ਬੱਚਿਆਂ ਵੱਲੋਂ ਸਾਰੇ ਸ਼ਹਿਰ ਨੇ ਇਕੱਠਾ ਹੋ ਕੇ ਇੱਕ ਰੈਲੀ ਕੱਢੀ ਹੈ ਤੇ ਜਿਸ ਦੇ ਵਿੱਚ ਸਾਰੇ ਸਾਡੇ ਹਿੱਸਾ ਲੈ ਰਹੇ ਨੇ, ਸਾਡੇ ਪ੍ਰਧਾਨ ਜੀ ਹਿੱਸਾ ਲੈ ਰਹੇ ਨੇ, ਸਾਡੇ ਗੁਰਦੁਆਰੇ ਦੇ ਪ੍ਰਧਾਨ ਜੀ, ਨਗਰ ਕੌਂਸਲ ਦੇ ਸਾਰੇ ਨੇ ਤੇ ਸਾਰੇ ਆਹੀ ਹਿੱਸਾ ਲੈ ਰਹੇ ਵੀ ਰਾਜਪੁਰੇ 'ਚ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਵਿਕਣ ਦਿੱਤਾ ਜਾਵੇਗਾ।
ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਕੀ ਅਪੀਲ? ਲੋਕਾਂ ਨੂੰ ਅਸੀਂ ਆਹੀ ਅਪੀਲ ਕਰਾਂਗੇ, ਜੇਕਰ ਕੋਈ ਨਸ਼ਾ ਪੀਂਦਾ ਆ ਤੇ ਉਹਨੂੰ ਸਾਡੇ ਕੋਲ ਲੈ ਆਓ, ਅਸੀਂ ਦਾਖਲ ਕਰਾਵਾਂਗੇ। ਜਿਹੜਾ ਕੋਈ ਵੇਚਦਾ ਹੈ, ਉਹਦੇ ਬਾਰੇ ਸਾਨੂੰ ਦੱਸੋ, ਅਸੀਂ ਉਹਦੇ ਖਿਲਾਫ FIR ਦਰਜ।
ਸਾਡਾ ਆਪਣਾ ਨਾਮ?
ਅਵਤਾਰ ਚੰਦ, EO Rajpura. Punjab ਸਰਕਾਰ ਦੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲੀ ਇੱਕ ਯੁੱਧ ਨਸ਼ਿਆਂ ਵਿਰੁੱਧ। ਇਹਦੇ ਤਹਿਤ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਾ ਤਿਆਗਣ ਲਈ ਅਤੇ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਲਈ ਅਸੀਂ ਵਿੱਦਿਅਕ ਅਦਾਰਿਆਂ ਦੇ ਸਹਿਯੋਗ ਨਾਲ ਨਗਰ ਕੌਂਸਲ ਨੇ ਰੈਲੀ ਕੱਢੀ ਸੀ। ਇਹਦੇ ਵਿੱਚ ਸਕੋਲਰ ਸਕੂਲ, ਮੁਕਤ school, Patel college, Patel school, CM model school ਅਤੇ ਮਿਊਨਸੀਪਲ ਸਟਾਫ, ਲਗਭਗ 400 ਬੱਚਿਆਂ ਦੇ ਸਟਾਫ ਨੇ ਅੱਜ ਰੈਲੀ ਕੱਢੀ।
ਕਿੱਥੇ ਸ਼ੁਰੂ, ਕਿੱਥੇ ਸਮਾਪਤੀ ਕਰੀ ਇਹਨਾਂ ਨੇ?
ਇਹ ਰੈਲੀ ਸਾਡੀ ਫੁਆਰਾ ਚੌਂਕ ਤੋਂ ਸ਼ੁਰੂ ਹੋਈ ਸੀ। ਫੁਆਰਾ ਚੌਂਕ ਤੋਂ ਹੁੰਦੀ ਹੋਈ PN college road, hospital road, hospital road ਤੋਂ ਗੁਰਦੁਆਰਾ ਸਿੰਘ ਸਭਾ ਰੋਡ 'ਤੇ ਵਿੱਚੋਂ ਕਰਦੇ ਹੋਏ ਤੇ ਟਾਹਲੀਵਾਲ ਚੌਂਕ 'ਤੇ ਸਮਾਪਤ ਹੋਈ ਸਾਡੀ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਨਸ਼ੇ ਬਾਰੇ ਜਿਹੜੇ ਹੈਗੇ?
ਜਿਵੇਂ ਕਿ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ, ਸਾਡੇ ਮਾਣਯੋਗ CM ਸਾਹਿਬ ਸਰਦਾਰ ਭਗਵੰਤ ਮਾਨ ਸਿੰਘ ਦੀ ਮੁਹਿੰਮ ਚੱਲ ਰਹੀ, ਸਾਡੇ ਮੈਡਮ ਵਿਧਾਇਕ ਨੀਨਾ ਮਿੱਤਲ ਜੀ ਵੀ ਕਹਿ ਰਹੇ ਸਾਰਿਆਂ ਨੂੰ, ਨੌਜਵਾਨਾਂ ਨੂੰ ਅਪੀਲ ਕਰ ਰਹੇ ਨਸ਼ਾ ਛੱਡੋ। ਮੈਂ ਵੀ ਸਾਰਿਆਂ ਨੂੰ ਇਹੀ ਬੇਨਤੀ ਕਰ ਰਿਹਾ, ਨਸ਼ਾ ਛੱਡੋ, ਨਸ਼ਾ ਤਿਆਗੋ। ਜੇਕਰ ਕੋਈ ਤੁਹਾਡੇ ਸ਼ਹਿਰ ਦੇ ਵਿੱਚ ਨਸ਼ਾ ਵੇਚਦਾ ਜਾਂ ਨਸ਼ਾ ਕਰਦਾ ਹੈ, ਉਹਦੇ ਵਿਰੁੱਧ ਬਾਰੇ ਪੰਜਾਬ ਸਰਕਾਰ ਨੇ ਇੱਕ WhatsApp number ਜਾਰੀ ਕੀਤਾ ਵਾ ਹੈ, 9779100200। ਜੇਕਰ ਕਿਸੇ ਵੀ ਸ਼ਹਿਰ ਵਾਸੀ ਨੂੰ ਪਤਾ ਲੱਗ ਰਿਹਾ ਕੋਈ ਬੰਦਾ ਸ਼ਹਿਰ 'ਚ ਨਸ਼ੇ ਦਾ ਵਪਾਰ ਕਰ ਰਿਹਾ, ਨਸ਼ਾ ਵੇਚ ਰਿਹਾ, ਤਾਂ ਇਸ ਨੰਬਰ 'ਤੇ WhatsApp ਕਰੋ। ਉਸਦੀ ਜਿਹੜੀ ਜਾਣਕਾਰੀ ਹੈ ਗੁਪਤ ਰੱਖ ਕੇ ਸਰਕਾਰ ਨਸ਼ਾ ਵੇਚਣ ਵਾਲੇ ਦੇ ਖਿਲਾਫ ਕੜਵੀ ਅਤੇ ਜਿਹੜੀ ਸਖਤ ਕਾਰਵਾਈ ਕਰੇਗੀ। ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਨਸ਼ਾ ਛੱਡੋ ਅਤੇ।